ਕੈਨੇਡੀਅਨ ਖਬਰਨਾਮਾ ਦੇ ਵਿੱਚ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। ਲੇਬਰ ਬੋਰਡ ਨੂੰ canada ਪੋਸਟ ਦੇ ਕਰਮਚਾਰੀਆਂ ਨੂੰ ਕੰਮ ਤੇ ਵਾਪਸ ਭੇਜਣ ਲਈ ਕਿਹਾ ਤੇ ਦੱਸ ਦਈਏ ਕਿ ਇਹ ਹੜਤਾਲ ਹੁਣ ਖਤਮ ਹੋ ਚੁੱਕੀ ਹੈ। ਫੈਡਰਲ ਲੇਬਰ ਮੰਤਰੀ ਸਟੀਵਨ ਮੈਕਿਨਨ ਦਾ ਕਹਿਣਾ ਹੈ ਕਿ ਉਹ canada ਪੋਸਟ ਹੜਤਾਲ ਵਿੱਚ ਸਮਾਂ ਸਮਾਪਤ ਕਰ ਰਹੇ ਨੇ ਤੇ Canada ਇੰਡਸਟਰੀਅਲ ਰਿਲੇਸ਼ਨਸ ਬੋਰਡ ਨੂੰ ਲਗਭਗ ਪਚਵੰਜਾ ਹਜ਼ਾਰ ਕਰਮਚਾਰੀਆਂ ਨੂੰ ਕੰਮ ਤੇ ਵਾਪਸ ਭੇਜਣ ਲਈ ਕਹਿ ਰਹੇ ਨੇ। ਮੈਕਿਨਨ ਦਾ ਕਹਿਣਾ ਹੈ ਕਿ ਕਰਾਊਨ ਕਾਰਪੋਰੇਸ਼ਨ ਅਤੇ Canadian Union of Postal Worker ਲਗਭਗ ਮਹੀਨੇ ਦੇ ਕੰਮ ਰੁਕਣ ਤੋਂ ਬਾਅਦ ਇੱਕ ਰੁਕਾਵਟ ਤੇ ਨੇ। ਗੱਲਬਾਤ ਅਸਲ ਵਿੱਚ ਗਲਤ ਦਿਸ਼ਾ ਦੇ ਵਿੱਚ ਜਾ ਰਹੀ ਸੀ। ਉਹ ਕਹਿੰਦੇ ਨੇ ਕਿ ਬੋਰਡ ਸਹਿਮਤ ਹੁੰਦਾ, ਦੋਵਾਂ ਧਿਰਾਂ ਇੱਕ ਰੁਕਾਵਟ ਤੇ ਸਨ, ਤਾਂ ਇਸ ਯੂਨੀਅਨ ਦੇ ਮੈਂਬਰਾਂ ਨੂੰ ਮਈ ਤੱਕ ਕੰਮ ਤੇ ਵਾਪਸ ਆਉਣ ਦੇ ਆਦੇਸ਼ਾਂ ਦੇਣ ਲਈ ਕਿਹਾ ਗਿਆ ਸੀ। ਤੇ ਉੱਥੇ ਦੱਸ ਦਈਏ ਕਿ ਸਰਕਾਰ, ਜਿੱਥੇ ਖਾਸ ਤੌਰ ਤੇ ਫੈਡਰਲ ਸਰਕਾਰ ਇਹ ਨਿਰਧਾਰਤ ਕਰਨ ਲਈ ਇੱਕ ਜਾਂਚ ਸਥਾਪਿਤ ਕਰ ਰਹੀ ਹੈ, ਦੋਵੇਂ ਧਿਰਾਂ ਦੇ ਇੱਕ ਸਮਝੌਤੇ ਤੇ ਕਿਉਂ ਨਹੀਂ ਆ ਸਕੀਆਂ। ਮੈਕਿਨ ਦਾ ਕਹਿਣਾ ਹੈ ਕਿ ਹੜਤਾਲ ਦੇ ਨਤੀਜੇ ਵਜੋਂ ਦੇਸ਼ ਭਰ ਦੇ ਲੋਕ, ਖਾਸ ਤੌਰ ਤੇ ਛੋਟੇ ਕਾਰੋਬਾਰ, ਦੂਰ ਦੁਰਾਡੇ ਦੇ ਭਾਈਚਾਰਿਆਂ ਦੇ ਲੋਕ, ਆਦਿਵਾਸੀ ਲੋਕਾਂ ਨੂੰ ਬਹੁਤ ਜ਼ਿਆਦਾ ਨੁਕਸਾਨ ਝੱਲਣਾ ਪੈ ਰਿਹਾ ਤੇ ਉਹਨਾਂ ਦਾ ਕਹਿਣਾ ਹੈ ਕਿ ਬੋਰਡ ਨੂੰ ਜਲਦੀ ਫੈਸਲਾ ਕਰਨ ਲਈ ਕਿਹਾ ਗਿਆ। ਉਮੀਦ ਹੈ ਕਿ ਅਗਲੇ ਹਫ਼ਤੇ ਮੇਲ ਦੁਆਰਾ ਡਿਲੀਵਰੀ ਕੀਤੀ ਜਾ ਸਕਦੀ ਹੈ। ਕੈਨੇਡੀਅਨ ਪ੍ਰੈਸ ਦੁਆਰਾ ਇਹ ਰਿਪੋਰਟ ਪਹਿਲੀ ਵਾਰ ਜਿੱਥੇ ਤੇਰਾਂ ਦਸੰਬਰ ਦੋ ਹਜ਼ਾਰ ਚੌਵੀ ਨੂੰ ਪ੍ਰਕਾਸ਼ਿਤ ਕੀਤੀ ਗਈ ਹੈ ਤੇ ਦੱਸਦੀ ਹੈ ਕਿ ਇਹ ਹੁਣ ਹੜਤਾਲ ਖਤਮ ਹੋ ਚੁੱਕੀ ਹੈ ਤੇ ਕਰਮਚਾਰੀ ਆਪਣੇ ਕੰਮ ਤੇ ਦੁਬਾਰਾ ਵਾਪਸ ਆ ਚੁੱਕੇ ਨੇ। ਤੇ ਦੱਸ ਦਈਏ ਕਿ ਸਟੀਵਨ ਮੈਕਿਨਨ ਦਾ ਕਹਿਣਾ ਹੈ ਕਿ ਉਹ canada ਪੋਸਟ ਹੜਤਾਲ ਵਿੱਚ ਜਿੱਥੇ ਖਾਸ ਤੌਰ ਤੇ ਆਪਣੀ ਇੱਕ ਖਾਸ ਅਹਿਮੀਅਤ ਰੱਖਣਗੇ ਤੇ ਇਸ ਹੜਤਾਲ ਨੂੰ ਵਾਪਸ ਲੈਣ ਤੇ ਜੋ ਫੈਸਲੇ ਹੋਏ ਨੇ ਉਹਨਾਂ ਦੇ ਉੱਪਰ ਪੂਰੀ ਤਰ੍ਹਾਂ ਕਾਇਮ ਰਹਿਣਗੇ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਖਬਰਾਂ ਦੇਖਣੀ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ ਆਜ਼ ਨਿਊਜ਼ ਵਾਲਾ ਦੇ ਨਾਲ।